ਦੱਸ ਦਿਓ।
ਹਾਂਜੀ, ਵਿਕਰਮਜੀਤ ਮੇਰਾ ਨਾਮ ਹੈ ਜੀ, ਕ੍ਰਿਸ਼ਨ ਨਗਰ।
ਅੱਛਾ ਵਿਕਰਮ ਜੀ, ਅਹ ਅੱਜ ਆਪਾਂ
ਇਸ ਵਾਰ ਜੀ ਬਹੁਤ ਉਤਸ਼ਾਹ ਮਿਲ ਰਿਹਾ ਰੱਖੜੀ 'ਤੇ ਸਾਨੂੰ, ਬਹੁਤ ਵਧੀਆ। ਇਹਦੇ ਵਿੱਚ ਫੈਂਸੀ ਤੋਂ ਫੈਂਸੀ ਆਈਟਮ ਆਈ ਹੋਈ ਹੈ ਜੀ। ਧਾਗੇ ਦੇ ਵਿੱਚ ਵੀ ਬਹੁਤ ਵੈਰਾਈਟੀ ਹੈ, ਫਰੈਗਨੈਂਸ ਵਾਲੇ ਧਾਗੇ ਆਏ ਹੋਏ ਨੇ। ਭਾਬੀਆਂ ਦੀ ਰੱਖੜੀ ਦੀ ਗੱਲ ਕਰੀਏ, ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਫੈਂਸੀ ਤੋਂ ਫੈਂਸੀ ਆਈਟਮ ਹੈ। ਬੱਚਿਆਂ ਦੀ ਜਿਹੜੀ ਰੱਖੜੀ ਹੈ ਜੀ, ਜਿੱਦਾਂ ਕਹਿ ਲਓ ਕਿ ਟੋਇਜ਼ ਦੇ ਵਿੱਚ ਇਹਦੇ ਤਰ੍ਹਾਂ ਹੋਰ ਵੀ ਬਹੁਤ ਆਈਟਮਾਂ ਸਾਡੇ ਕੋਲ ਟੋਇਜ਼ ਦੇ ਵਿੱਚ ਆ, ਲਾਈਟ ਦੇ ਵਿੱਚ ਆ, ਨਿਊ ਬੋਰਨ ਬੇਬੀ ਤੋਂ ਲੈ ਕੇ ਸਾਰੇ ਹਰ ਤਰ੍ਹਾਂ ਦੇ ਬੱਚੇ ਦੀ ਰੱਖੜੀ ਦੇ ਵਿੱਚ ਆਈਟਮ ਹੈ।
ਲੋਕਾਂ ਦੀ ਵੀ ਵੱਖੋ ਵੱਖ ਮੰਗ ਰਹਿੰਦੀ ਹੋਏ,
ਬਿਲਕੁਲ ਜੀ ਬਿਲਕੁਲ, ਹਰ ਤਰ੍ਹਾਂ ਦਾ ਬੱਚਾ, ਹਰ ਤਰ੍ਹਾਂ ਦੀ ਗਾਹਕ ਦੀ ਚੋਇਸ ਆ। ਭੈਣਾਂ ਭਰਾਵਾਂ ਵਾਸਤੇ ਡਿਫਰੈਂਟ ਤੋਂ ਡਿਫਰੈਂਟ ਆਈਟਮ ਹਰ ਸਾਲ ਕਹਿੰਦੇ ਆ ਕਿ ਕੁਛ ਨਵਾਂ ਹੋਣਾ ਚਾਹੀਦਾ। ਆਪਾਂ ਵੀ ਹਰ ਸਾਲ ਸਾਡੀ ਵੀ ਉਮੀਦ ਹੁੰਦੀ ਹੈ ਕਿ ਹਰ ਸਾਲ ਕੁਛ ਨਵਾਂ ਲੈ ਕੇ ਆਈਏ।
ਇੱਕ ਚੈਲੰਜ ਵੀ ਹੁੰਦਾ ਉਹਨੂੰ, ਇੱਕ ਸੈਟੀਸਫੈਕਸ਼ਨ ਹੋਣੀ ਉਹਦੇ ਨਾਲ।
ਬਿਲਕੁਲ, ਜੇ ਪ੍ਰਾਈਸ ਦੀ ਗੱਲ ਕਰੀਏ, ਰੇਟ ਆਪਾਂ ਮਾਰਕੀਟ ਨਾਲੋਂ ਬਹੁਤ ਹੀ ਮਤਲਬ ਕਿ ਰੀਜ਼ਨੇਬਲ ਰੱਖੇ ਦੇ ਆ ਕਿ ਸਾਡਾ ਮਾਲ ਹਰ ਸਾਲ ਵਿਕ ਜੇ, ਖਤਮ ਹੋਵੇ, ਅਤੇ ਰੇਟ ਮਾਰਕੀਟ ਨਾਲੋਂ ਸਾਡੇ ਘੱਟ ਹੁੰਦੇ ਨੇ ਜੀ।
ਇੱਕ ਦੂਸਰਾ, ਜੇ ਮੈਂ ਇੱਕ ਗੱਲ ਕਰਦਾ ਜਿਵੇਂ ਬੰਦੀ ਇਹ ਚੱਲ ਰਹੀ,
ਇੱਕ ਲੂੰਬਾ ਜੀ ਨਾਂ ਉਹ ਰੱਖੜੀ ਦਾ, ਭਾਬੀ ਦੀ ਰੱਖੜੀ ਦਾ, ਤਿੰਨ ਚਾਰ ਸਾਲ ਹੋ ਗਏ ਜੀ, ਉਤਸ਼ਾਹ ਉਹਦਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਭਾਬੀ ਦੀ ਰੱਖੜੀ ਦਾ। ਕਹਿ ਲਓ ਕਿ ਭਾਬੀ ਦੀ ਰੱਖੜੀ ਜਿਹੜੀ ਆ ਉਸ ਪਹਿਲਾਂ ਸਾਡੀ ਖਤਮ ਹੋ ਜਾਂਦੀ ਹੈ ਬਾਕੀ ਰੱਖੜੀ ਨਾਲੋਂ, ਇੰਨਾ ਉਹਦਾ ਕਰੇਜ਼ ਜੀ।
ਦੂਸਰੀ ਜੇ ਆਪਾਂ ਰੱਖੜੀ ਦੀ ਗੱਲ ਕਰਦੇ ਹਾਂ, ਜਿਹਦਾ ਧਾਗੇ ਦੇ ਵਿੱਚ ਵੀ ਕੁਝ ਵੱਖਰੀ ਵੈਰਾਈਟੀ,
ਬਿਲਕੁਲ, ਧਾਗੇ ਦੇ ਵਿੱਚ ਵੀ ਹਰ ਤਰ੍ਹਾਂ ਦੀ ਵੈਰਾਈਟੀ ਹੈ ਜੀ। ਇਹ 'ਚ ਚੰਦਨ ਦੀ ਫਰੈਗਨੈਂਸ, ਰੋਜ਼ ਦੀ ਫਰੈਗਨੈਂਸ, ਕਲੀਆਂ ਵਾਲੀ ਫਰੈਗਨੈਂਸ, ਹਰ ਤਰ੍ਹਾਂ ਦੀ ਫਰੈਗਨੈਂਸ ਤੁਹਾਨੂੰ ਧਾਗੇ ਦੇ ਵਿੱਚ ਮਿਲੇਗੀ ਅਤੇ ਰੇਟ ਵੀ ਬਹੁਤ ਜਾਇਜ਼ ਹੁੰਦੇ ਇਹਨਾਂ ਦੇ ਵਿੱਚ।
ਈਵਲ ਈਵਲ ਆਈ ਦਾ ਵੀ ਟ੍ਰੈਂਡਿੰਗ
ਈਵਲ ਆਈਜ਼ ਦੀ, ਬਿਲਕੁਲ ਈਵਲ ਆਈਜ਼ ਦਾ ਵੀ ਹੈਗਾ ਕਾਫੀ ਅੱਛਾ ਟ੍ਰੈਂਡ। ਈਵਲ ਆਈਜ਼ ਵਾਲਾ ਵੀ ਮਾਲ ਸਾਡਾ ਪਹਿਲਾਂ ਖਤਮ ਹੋ ਜਾਂਦਾ। ਬਿਲਕੁਲ।
ਹੋਲਸੇਲਰ ਦੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਰੱਖੜੀਆਂ ਦੇਖਦੇ ਹਾਂ, ਜੋ ਸਾਨੂੰ ਵਧੀਆ ਲੱਗਦਾ ਨਾ, ਕਿ ਜੋ ਕਸਟਮਰ ਦੀ ਚੋਇਸ ਹੋ ਸਕਦੀ ਉਸ ਹਿਸਾਬ ਨਾਲ ਅਸੀਂ ਰੱਖੜੀ ਪਸੰਦ ਕਰਦੇ ਹਾਂ ਅਤੇ ਤਾਂ ਜੋ ਸਾਡੀ ਸਾਰੀ ਵਧੀਆ ਤਰੀਕੇ ਨਾਲ ਸੇਲ ਹੋ ਸਕੇ।
ਭਾਜੀ।
ਹਰ ਵਾਰੀ ਨਵੇਂ ਤਰ੍ਹਾਂ ਦੀ ਰੱਖੜੀ ਆਉਂਦੀ ਹੈ ਅਤੇ ਅਸੀਂ ਇਹੀ ਕੋਸ਼ਿਸ਼ ਕਰਦੇ ਨਾ ਕਿ ਮਤਲਬ ਬਾਜ਼ਾਰ 'ਚ ਹੋਰ ਕਿਤੋਂ ਨਾ ਮਿਲੇ, ਉਹੋ ਜਿਹੀ ਰੱਖੜੀ ਸਾਡੇ ਕੋਲ ਹੋਵੇ ਅਤੇ ਬਸ ਉਹੀ ਮਾਰਕੀਟ 'ਚ ਸੇਲ ਹੋਵੇ।
ਬੱਚਿਆਂ
ਜੀ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਦੀ ਸਾਰੇ ਤਰ੍ਹਾਂ ਦੀ ਅਲੱਗ-ਅਲੱਗ ਰੱਖੜੀ ਹੈ ਸਾਡੇ ਕੋਲ। ਅਤੇ
ਤੇ ਇਦਾਂ ਦਾ ਰਹਿੰਦਾ।
ਹਾਂਜੀ, ਇਸ ਵਾਰ ਇੱਕ ਆਹ ਨਵੇਂ ਤਰ੍ਹਾਂ ਦੇ ਗਿਫਟ ਪੈਕ ਆਏ ਆ, ਆਹ ਉੱਪਰ ਲੱਗੇ ਹੋਏ ਜੀ, ਅਤੇ ਇਹ ਵੀ ਬਹੁਤ ਵਿਕਦੇ ਪਏ ਆ ਸਾਡੇ, ਇਹ ਕਾਫੀ ਸੇਲ ਹੈਗੀ ਇਹਨਾਂ ਦੀ।